ਤੁਸੀਂ ਸਾਰਿਆਂ ਨੇ ਹੁਣ ਤੱਕ ਦੇਖ ਲਿਆ ਹੋਊਗਾ ਕਿ ਕਿਵੇਂ ਕੱਲ ਭਗਵੰਤ ਮਾਨ ਤਹਿਸ ਚ ਆਣ ਕੇ ਆਪਣਾ ਪੇਸ਼ੈਂਸ ਗਵਾ ਕੇ ਚੰਗੀ ਭਲੀ ਕਿਸਾਨਾਂ ਦੀ ਐਸਕੇਐਮ ਦੀ ਵੱਡੀ ਮੀਟਿੰਗ ਦੇ ਵਿੱਚੋਂ ਉੱਠ ਕੇ ਦੌੜ ਗਿਆ ਔਰ ਉਹਨਾਂ ਨੂੰ ਇਹ ਲੌਜੀਕ ਦੇ ਕੇ ਗਿਆ ਕਿ ਧਰਨੇ ਮਾਰਨ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਲੋਕਾਂ ਦਾ ਵਪਾਰ ਖਰਾਬ ਹੁੰਦਾ ਔਰ ਜਿਵੇਂ ਕਿ ਪਹਿਲਾਂ ਮਿਥਿਆ ਹੁੰਦਾ ਔਰ ਫਿਰ ਦੇਰ ਰਾਤ ਅੱਧੀ ਰਾਤ ਸਾਰੇ ਪੰਜਾਬ ਦੇ ਜਿਹੜੇ ਪ੍ਰਬੁਖ ਕਿਸਾਨ ਆਗੂ ਸੀਗੇ ਉਹਨਾਂ ਦੇ ਘਰਾਂ 'ਚ ਛਾਪੇ ਮਾਰ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਵਾ ਇਸ ਨੂੰ ਐਮਰਜੈਂਸੀ ਕਿਹਾ ਜਾ ਸਕਦਾ ਕਿਉਂਕਿ ਅਨ ਐਲਾਨੀ ਐਮਰਜੈਂਸੀ ਇਦਾਂ ਹੀ ਕਿਸੇ ਵਕਤ ਜਦੋਂ ਦੇਸ਼ 'ਚ ਐਮਰਜੈਂਸੀ ਲੱਗੀ ਸੀ ਲੋਕਾਂ ਦੇ ਬੋਲਣ ਦਾ ਅਧਿਕਾਰ ਖੋਲਿਆ ਸੀ ਪੈਨ ਨਾਲ ਲਿਖਣ ਦਾ ਅਧਿਕਾਰ ਮੀਡੀਆ ਦਾ ਖੋਲਿਆ ਸੀਗਾ ਤੇ ਆ ਜਿਹੜਾ ਏਡੇ ਵੱਡੇ ਪੱਦਰ ਦੇ ਉੱਤੇ ਹਮਲਾ ਕੀਤਾ ਕਿਸਾਨ ਆਗੂਆਂ ਦੇ ਉੱਤੇ ਇਹ ਇੱਕ ਕਿਸਮ ਦਾ ਮੈਂ ਕਹਿ ਸਕਦਾ ਕਿ ਪੰਜਾਬ ਨੂੰ ਹੁਣ ਪੁਲਿਸ ਸਟੇਟ ਬਣਾ ਦਿੱਤਾ ਗਿਆ ਵਾ ਪਹਿਲਾਂ ਆਪੋਜੀਸ਼ਨ ਦੀ ਆਵਾਜ਼ ਬੰਦ ਕਰਾਈ ਗਈ ਫਿਰ ਜਿਹੜੇ ਕਾਰਕੁਨ ਐਕਟਿਵਿਸਟ ਸੀਗੇ ਵੱਖ-ਵੱਖ ਤਰ੍ਹਾਂ ਦੇ ਫਿਰ ਉਹਨਾਂ ਨੂੰ ਉਹਨਾਂ ਦੇ ਪਰਚੇ ਦਰਜ ਕਰਕੇ ਅਰੈਸਟ ਅਰੈਸਟਾਂ ਪਾ ਕੇ ਜ਼ਿਲ੍ਹਾ ਚ ਸੁੱਟ ਕੇ ਉਹਨਾਂ ਦੀ ਆਵਾਜ਼ ਬੰਦ ਕਰਾਈ ਗਈ ਥੋੜੇ ਦਿਨ ਪਹਿਲਾਂ ਹੀ ਮਨਿੰਦਰਜੀਤ ਸਿੰਘ ਸਿੱਧੂ ਤੇ ਕਸੂਰ ਵੀ ਐਮਐਲਏ ਦਾ ਤੇ ਪਰਚਾ ਵੀ ਉਲਟਾ ਉਹਦੇ ਤੇ ਦਰਜ ਕੀਤਾ ਗਿਆ ਇਹ ਜੋ ਕੁਝ ਹੋ ਰਿਹਾ ਇਸੇ ਨੂੰ ਤਾਨਾਸ਼ਾਹ ਕਹਿੰਦੇ ਨੇ ਇਸੇ ਨੂੰ ਡਿਕਟੇਟਰਸ਼ਿਪ ਕਹਿੰਦੇ ਨੇ ਔਰ ਅਫਸੋਸ ਹੈ ਇਸ ਗੱਲ ਦਾ ਕਿ ਇਹਨਾਂ ਦੀ ਪਾਰਟੀ ਖੁਦ ਅੰਦੋਲਨ ਚੋਂ ਨਿਕਲੀ ਹੋਈ ਆ ਜਿਹੜੇ ਖੁੱਦ ਪਾਰਟੀ ਦਾ ਪਦੈਸ਼ੀ ਅੰਦੋਲਨ ਚ ਹੋਵੇ ਜਿਹੜਾ ਅੰਨਾ ਹਜ਼ਾਰੇ ਨੇ ਕੀਤਾ ਉੱਥੇ ਦਿੱਲੀ ਬੈਠ ਕੇ ਕੀ ਭਗਵੰਤ ਸਿੰਘ ਮਾਨ ਉਦੋਂ ਦਿੱਲੀ ਦਾ ਵਪਾਰ ਤੇ ਲੋਕਾਂ ਨੂੰ ਉੱਥੇ ਹਰਾਸਮੈਂਟ ਨਹੀਂ ਹੋਇਆ ਵੀ ਕੋਈ ਕੋਈ ਹੋਵੇਗੀ ਕਿੰਨੇ ਮਹੀਨੇ ਅੰਦੋਲਨ ਚੱਲਿਆ ਔਰ ਜਦੋਂ ਤੁਸੀਂ ਆਪੋਜੀਸ਼ਨ ਸੀਗੇ ਜਾਂ ਹੁਣ ਜਦੋਂ ਕੇਜਰੀਵਾਲ ਆਪੋਜੀਸ਼ਨ ਚ ਕੀ ਅਤੀਸ਼ੀ ਰੋਡ ਸੜਕਾਂ ਤੇ ਬੈਠ ਕੇ ਤੇ ਉੱਥੇ ਵਿਰੋਧ ਨਹੀਂ ਕਰਦੀ ਸਰਕਾਰ ਦਾ ਕਿਉਂਕਿ ਸਾਡਾ ਫੰਡਮੈਂਟਲ ਰਾਈਟ ਆ ਸਾਨੂੰ ਸੰਵਿਧਾਨ ਨੇ ਦਿੱਤਾ ਕਿ ਤੁਸੀਂ ਆਪਣੀ ਗੱਲ ਰੱਖ ਸਕਦੇ ਆ ਔਰ ਆਪਣੀ ਗੱਲ ਜਦੋਂ ਸਰਕਾਰਾਂ ਨਹੀਂ ਸੁਣਦੀਆਂ ਫਿਰ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ ਪ੍ਰੋਟੈਸਟ ਕਰਨ ਦਾ ਅਧਿਕਾਰ ਵੀ ਤੁਸੀਂ ਖੋਹ ਰਹੇ ਲੋਕਾਂ ਦੇ ਵਿੱਚੋਂ ਔਰ ਆਪਾਂ ਸਾਰਿਆਂ ਨੂੰ ਪਤਾ ਕਿ ਐਸਕੇਮ ਨੇ ਦਿੱਲੀ ਵਿੱਚ ਕਿੰਨਾ ਸ਼ਾਂਤਮਈ ਸਵਾ ਸਾਲ ਅੰਦੋਲਨ ਕੀਤਾ ਸ਼ਾਂਤਮਈ ਰਿਹਾ ਬਿਲਕੁਲ ਤੁਸੀਂ ਪੀਸਫੁੱਲ ਪ੍ਰੋਟੈਸਟ ਦਾ ਵੀ ਪੰਜਾਬ ਚੋਂ ਲੋਕਾਂ ਦਾ ਅਧਿਕਾਰ ਖੋਹ ਕੇ ਕੀ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਕੀ ਪੰਜਾਬ ਦੇ ਲੋਕਾਂ ਦੀ ਆਵਾਜ਼ ਬੰਦ ਕਰਾਉਣਾ ਚਾਹੁੰਦੇ ਹੋ ਉਹਨਾਂ ਨੂੰ ਧਮਕਾਉਣਾ ਚਾਹੁੰਦੇ ਹੋ ਉਹਨਾਂ ਨੂੰ ਡਰਾ ਡਰਾ ਕੇ ਉਹਨਾਂ ਦੀ ਬਾਹਾਂ ਮਰੋੜ ਕੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਹੋ ਲੱਖ ਦੀ ਲਾਨਤ ਹੈ ਯਾਰ ਤੁਹਾਡੇ ਤੇ ਲੱਖ ਦੀ ਲਾਨਤ ਹੈ ਤੁਹਾਡੇ ਤੇ ਮੇਰਾ ਖਿਆਲ ਹੈ ਤ ਉਸ ਤਾਂ ਬੀਜੇਪੀ ਦੇ ਮੋਦੀ ਦਾ ਵੀ ਰਿਕਾਰਡ ਤੋੜ ਦਿੱਤਾ ਇਸ ਤਰ੍ਹਾਂ ਨਾਲ ਤਾਂ ਬੀਜੇਪੀ ਤੇ ਮੋਦੀ ਨੇ ਵੀ ਲੋਕਾਂ ਨੂੰ ਇਸ ਵੱਡੇ ਪੱਧਰ ਦੇ ਉੱਤੇ ਹਰਾਸਤ ਚ ਨਹੀਂ ਲਿਆ ਠੀਕ ਹੈ ਉਹਨਾਂ ਨੇ ਦਿੱਲੀ ਵਿੱਚ ਆਣ ਕੇ ਉਹਨਾਂ ਨੇ ਦਿੱਲੀ ਦੇ ਬਾਰਡਰ ਤੋਂ ਅੱਗੇ ਨਹੀਂ ਵਧਣ ਦਿੱਤਾ ਪਰ ਸਵਾ ਸਾਲ ਉੱਥੇ ਬੈਠੇ ਰਹੇ ਉਹ ਪੀਸਫੁਲ ਪ੍ਰੋਟੈਸਟ ਕਰਦੇ ਰਹੇ ਨਾ ਦਿੱਲੀ ਅਕਸਰ ਮੇਨ ਨੈਸ਼ਨਲ ਹਾਈਵੇ ਅਪਰੋਚ ਟੂ ਦ ਕੈਪੀਟਲ ਆ ਉਹ ਵੀ ਬੰਦ ਕੀਤਾ ਹੋਇਆ ਸੀ ਉਹਨਾਂ ਨੇ ਲੇਕਿਨ ਉਹਨਾਂ ਨੇ ਕੁਝ ਨਹੀਂ ਕੀਤਾ ਤੁਸੀਂ ਤਾਂ ਯਾਰ ਆਪਣੇ ਪੰਜਾਬ ਦੇ ਲੋਕਾਂ ਦੇ ਤਸ਼ੱਦਦ ਕਰਨ ਦੇ ਉੱਤੇ ਆ ਗਏ ਚਾਹੇ ਮੈਂ ਆਗੂਆਂ ਦਾ ਨਾਮ ਨਹੀਂ ਲੈਂਦਾ ਭਾਰਤੀ ਕਿਸਾਨ ਯੂਨੀਅਨ ਦੇ ਵੱਖ-ਵੱਖ ਆਗੂਆਂ ਨੂੰ ਕੱਲ ਰਾਤ ਦਾ ਤੁਸੀਂ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਇੱਥੋਂ ਇੱਕ ਗੱਲ ਹੋਰ ਬੜੀ ਸਪਸ਼ਟ ਹੋ ਰਹੀ ਹੈ ਹੁਣ ਲੋਕੋ ਅਚੀ ਤਰ੍ਹਾਂ ਸਮਝੋ ਕਿ ਇਹ ਐਂਟੀ ਪੰਜਾਬ ਵੀ ਹੈ ਔਰ ਐਂਟੀ ਸਿੱਖ ਵੀ ਸਾਬਤ ਹੋ ਚੁੱਕਾ ਜਿੱਦਾਂ ਸਾਡੇ ਨੌਜਵਾਨਾਂ ਨੂੰ ਅ ਐਂ ਦੇਸੇ ਲਾ ਕੇ ਡਿਬਰੂਗੜ ਪਿਛਲੇ 2 ਟਾ ਹਿਸਾਲ ਦਾ ਰੱਖਿਆ ਹੋਇਆ ਫਿਰ ਯੁਆਪਾ ਲਾ ਦਿੱਤੇ ਉੱਥੇ ਅੱਜ ਪੰਜਾਬ ਦੇ ਵਿੱਚ ਅ ਫਰਜ਼ੀ ਪੁਲਿਸ ਮੁਕਾਬਲੇ ਵੀ ਚੱਲ ਰਹੇ ਨੇ ਐਂਟੀ ਸਿੱਖ ਵੀ ਸਾਬਤ ਹੋ ਗਿਆ ਤੇ ਹੁਣ ਇਹ ਐਂਟੀ ਫਾਰਮਰ ਵੀ ਸਾਬਤ ਹੋ ਗਿਆ ਕਿਸਾਨਾਂ ਨੂੰ ਜਿਹੜਾ ਸ਼ੰਭੂ ਦੀ ਬਾਰਡਰ ਤੇ ਜਿਹੜੀ ਦੀਵਾਰ ਲਾਈ ਹੋਈ ਹੈ ਨਾ ਉਹ ਸਾਡੀ ਟੈਰਿਟਰੀ ਚਾ ਜਿਹੜਾ ਹਰਿਆਣਾ ਪੁਲਿਸ ਨੇ ਆਣ ਕੇ ਟੇਅਰ ਗੈਸ ਛੁੱਟੇ ਤੇ ਸ਼ੁਭ ਕਰਨ ਨੂੰ ਮਾਰਿਆ ਗੋਲੀ ਮਾਰ ਕੇ ਉਹ ਸਾਡੀ ਧਰਤੀ ਦੇ ਅੰਦਰ ਵੜ ਕੇ ਮਾਰਿਆ ਗਿਆ ਕਿਸਾਨ ਨੂੰ ਮੈਂ ਤਾਂ ਬਹੁਤ ਦੇਰ ਦਾ ਕਹਿਣਾ ਕਿ ਬੀਜੇਪੀ ਦੀ ਬੀ ਟੀਮ ਆ ਭਗਵੰਤ ਮਾਨ ਪੂਰਾ ਉਸੇ ਹੀ ਰਵਈਏ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਕੁਚਲਣ ਲੱਗਿਆ ਉਹਨਾਂ ਨੂੰ ਰੋਂਦਣ ਲੱਗਿਆ ਉਹਨਾਂ ਨੂੰ ਦਬਾਰਿਆ ਵਾ ਇਸ ਲਈ ਇਹਦੀ ਮੈਂ ਸਖਤ ਤੋਂ ਸਖਤ ਸ਼ਬਦਾਂ ਨਾਲ ਨਿਖੇਦੀ ਕਰਦੀ ਮੈਂ ਆਪਣੇ ਕਾਂਗਰਸ ਦੇ ਸਾਰੇ ਕਿਸਾਨ ਵਿੰਗ ਦੇਸ਼ ਦਾ ਪ੍ਰੈਜ਼ੀਡੈਂਟ ਆ ਪ੍ਰਧਾਨ ਮੈਂ ਐਸਕੇਐਮ ਦੇ ਆਗੂਆਂ ਦੀ ਜੋ ਅਰੈਸਟ ਕੀਤੀ ਆ ਵੱਖ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਨਿਖੇਦੀ ਕਰਦਾ ਵਾਂ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਤੁਹਾਡੇ ਨਾਲ ਹੈ ਪੰਜਾਬ ਦੇ ਲੋਕ ਤੁਸੀਂ ਕੋਈ ਵੀ ਅਗਲਾ ਪ੍ਰੋਗਰਾਮ ਦਿਓਗੇ ਅਸੀਂ ਹੌਮ ਹਮਾ ਕੇ ਪੂਰੀ ਜ਼ੋਰ ਦੇ ਨਾਲ ਤੁਹਾਡੇ ਤੁਹਾਡੀ ਹਮਦਤ ਕਰਾਂਗੇ ਔਰ ਭਗਵੰਤ ਮਾਨ ਦਾ ਤੇ ਕੇਚਰੀਵਾਲ ਦਾ ਚਿਹਰਾ ਨੰਗਾ ਹੋ ਚੁੱਕਾ ਵਾ ਇਹ ਬੀਜੇਪੀ ਦੇ ਏਜੰਟ ਨੇ ਜੋ ਬੀਜੇਪੀ ਦਾ ਉੱਥੋਂ ਹੁਕਮ ਆਉਂਦਾ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਅੰਦੋਲਨ ਨਹੀਂ ਕਰਨ ਦੇਣਾ ਇਹਨੇ ਉਸ ਹੁਕਮ ਨੂੰ ਇੱਥੇ ਲਾਗੂ ਕੀਤਾ ਵਾ ਇਹ ਤਾਂ ਬਹੁਤ ਅਫਸੋਸ ਕਿਉਂਕਿ ਲੋਕਾਂ ਨੇ ਤਾਂ ਭਲੇਖੇ ਨਾਲ ਆਪਣਾ ਸਮਝ ਕੇ ਚੁਣਿਆ ਸੀ ਨਾ ਕਿ ਇਹਦੇ ਸਿਰ ਤੇ ਪੱਗ ਗਿਆ ਇਹ ਕਿਸਾਨਾਂ ਦੀ ਗੱਲ ਕਰਦਾ ਤੇ ਕੇਚਰੀਵਾਲ ਪੰਜਾਬ ਦੀ ਗੱਲ ਕਰਦਾ ਤੇ ਅਸੀਂ ਇਹਨੂੰ ਵੋਟ ਪਾ ਕੇ ਇਸ ਲਈ ਬਣਾਇਆ ਸੀ ਤੈਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੇ ਤੂੰ ਆਪਣੇ ਹੀ ਬੰਦਿਆਂ ਨੂੰ ਰਾਤ ਦੇਰ ਪੁਲਿਸ ਨੂੰ ਘਰਾਂ 'ਚ ਵਾਰਡ ਕੇ ਤਲਾਸ਼ੀਆਂ ਲੈ ਕੇ ਉਹਨਾਂ ਨੂੰ ਅੰਦਰ ਅਰੈਸਟ ਕਰੇਗਾ ਤੇ ਜੀਲਾ 'ਚ ਛੁੱਟੇਗਾ ਬਹੁਤ ਅਫਸੋਸ ਹੈ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਜਿਹੜੇ ਬੁਲਡੋਜ਼ਰ ਪੋਲਿਟਿਕਸ ਚੱਲ ਰਹੀ ਹੈ ਇਹ ਤਾਂ ਹੋ ਗਈ ਨਾ ਜੋ ਕਿਸਾਨਾਂ ਦੇ ਅੰਦੋਲਨ ਨੂੰ ਕੁਚਲਿਆ ਜਾ ਰਿਹਾ ਪੁਲਿਸ ਦੀ ਹੈਲਪ ਨਾਲ ਇਦਾਂ ਹੀ ਬਿਲਕੁਲ ਜੋ ਭਾਜਪੀ ਨੇ ਉੱਤਰ ਪ੍ਰਦੇਸ਼ ਵਿੱਚ ਬੁਲਡੋਜ਼ਰ ਪੋਲਿਟਿਕਸ ਕੀਤੀ ਗੈਂਗਸਟਰਾਂ ਦੇ ਘਰ ਸ਼ਰੀਅਮ ਢਾ ਦਿੱਤੇ ਐਨ ਉਸੇ ਤਰੀਕੇ ਨਾਲ ਇਹ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਆੜ ਵਿੱਚ ਨਸ਼ਾ ਦਬਾਉਣ ਦੀ ਆੜ ਵਿੱਚ ਗਰੀਬਾਂ ਦੇ ਘਰ ਟਾਇੇ ਜਾ ਰਹੇ ਨੇ ਯਾਦ ਰਹੇ ਕਿ 3 ਸਾਲ ਸੁੱਤੇ ਰਹੇ ਨੇ 3 ਸਾਲ ਇਹਨਾਂ ਨੇ ਨਸ਼ੇ ਦੇ ਸਿਲਸਿਲੇ 'ਚ ਕੁਝ ਨਹੀਂ ਕੀਤਾ ਜਦੋਂ ਇਹਨਾਂ ਦੇ ਚਪੇੜਾਂ ਪਈਆਂ ਦਿੱਲੀ ਛਾਰਗੇ ਨੇ 10 ਸੀਟਾਂ ਇੱਥੇ ਪਾਰਲੀਮੈਂਟ ਦੇ ਹੁਣ ਇਹਨਾਂ ਨੂੰ ਕੋਈ ਬਹਾਨਾ ਚਾਹੀਦਾ ਸੀ ਕਿਸੇ ਤਰੀਕੇ ਨਾਲ ਆਪਣੀ ਜਿਹੜੀ ਗਵਾਚੀ ਹੋਈ ਸ਼ਾਕ ਜਾਂ ਗਵਾਚੀ ਹੋਈ ਧਰਤੀ ਉਹਨੂੰ ਕਿੱਦਾਂ ਰਿਕਵਰ ਕਰਨਾ ਤੇ ਹੁਣ ਇਹ ਪੁਲਿਸ ਦਾ ਦਬਦਬਾ ਪਾ ਕੇ دہشت ਪਾ ਰਹੇ ਨੇ ਕਦੀ ਘਰ ਵੀ ਢੋਣੇ ਚਾਹੀਦੇ ਨੇ ਮੇਰੇ ਵੀਰੋ ਸੁਣੋ ਜਰਾ ਸਾਡੇ ਕੋਲ ਇਸ ਦੇਸ਼ ਵਿੱਚ ਇੱਕ ਸੰਵਿਧਾਨ ਆ ਸਾਡੇ ਕੋਲ ਉਹਦੇ ਤਹਿਤ ਕ੍ਰਿਮੀਨਲ ਜਸਟਿਸ ਸਿਸਟਮ ਆ ਪੁਲਿਸ ਆਪਣਾ ਕੰਮ ਕਰਦੀ ਆ ਪੁਲਿਸ ਜਿਹੜਾ ਕਿਸੇ ਨੂੰ ਦੋਸ਼ੀ ਪਾਉਂਦੀ ਉਹ ਕਚੈਰੀਆਂ ਚ ਦਿੰਦੀ ਆ ਜੱਜ ਆਪਣਾ ਕੰਮ ਕਰਦੇ ਨੇ ਉਸ ਨੂੰ ਦੋਸ਼ੀ ਪਾਉਣ ਦੇ ਉੱਤੇ ਸਜ਼ਾ ਦਿੰਦੇ ਨੇ ਜਾਂ ਉਹਨੂੰ ਬੇਗੁਨਾ ਕਰਕੇ ਤੇ ਉਹਨੂੰ ਛੱਡਿਆ ਜਾਂਦਾ ਵਾ ਫਰਜ਼ ਕਰੋ 1 ਮਿੰਟ ਲਈ ਜਿਨ੍ਹਾਂ ਦੇ ਜਿਹੜੇ ਨਸ਼ੇ ਦੇ ਤਸਕਰਾਂ ਦੇ ਘਰ ਅੱਜੇ ਢਾਹ ਰਿਆ ਵਾ ਫਰਜ਼ ਕਰੋ ਹਾਈ ਕੋਰਟ ਵਿੱਚ ਜਾ ਕੇ ਜਾਂ ਸੁਪਰੀਮ ਕੋਰਟ ਚ ਉਹ ਬੇਗੁਨਾਹ ਸਾਬਤ ਹੋ ਜਾਂਦੇ ਨੇ ਉਹਨਾਂ ਨੂੰ ਇਕਵਿੱਟਲ ਹੋ ਜਾਂਦੀ ਆ ਉਹ ਦੋਸ਼ੀ ਨਹੀਂ ਮੰਨੇ ਜਾਂਦੇ ਤਾਂ ਕੀ ਭਗਵੰਤ ਮਾਨ ਤੋਂ ਆਪਣੇ ਪੈਸੇ ਨਾਲ ਇਹਨਾਂ ਦੇ ਘਰ ਵਾਪਸ ਬਣਾ ਕੇ ਦੇਂਗੇ ਅੱਛਾ ਇੱਕ ਬੰਦੇ ਦੀ ਸਜ਼ਾ ਇੱਕ ਬੰਦੇ ਦੇ ਕ੍ਰਾਈਮ ਨਾਲ ਸਾਰੇ ਟੱਬਰ ਨੂੰ ਸਜ਼ਾ ਦੇਉਂਗੀ ਤੁਸੀਂ ਮਤਲਬ ਨਸ਼ੇ ਦਾ ਤਸਕਰ ਹੋ ਸਕਦਾ ਇੱਕ ਆਦਮੀ ਆ ਪਰਿਵਾਰ ਚੋਂ ਜਾਂ ਕੋਈ ਨਸ਼ਾ ਵੇਚ ਰਿਆ ਤੇ ਸਾਰੇ ਟੰਬਰ ਦਾ ਘਟਾ ਦੇਣਾ ਉੱਥੋਂ ਇਹ ਤਾਂ ਕਿਤੋਂ ਦੀ ਕੋਈ ਸੈਂਸ ਹੀ ਨਹੀਂ ਬਣਦੀ ਔਰ ਸੁਪਰੀਮ ਕੋਰਟ ਆਫ ਇੰਡੀਆ ਨੇ ਆਹ ਦਸੰਬਰ 2024 ਦੇ ਵਿੱਚ ਹੁਕਮ ਜਾਰੀ ਕੀਤੇ ਹੋਏ ਨੇ ਮੈਂ ਆਪਣੇ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਸ਼ੇਅਰ ਕੀਤੇ ਨੇ ਕਿ ਕੋਈ ਵੀ ਦੇਸ਼ ਵਿੱਚ ਘਰ ਨਹੀਂ ਢਾਇਆ ਜਾਵੇਗਾ ਬੁਲਡੋਜ਼ਰ ਦੇ ਨਾਲ ਸਾਡੀ ਆਗਿਆ ਤੋਂ ਬਗੈਰ ਪੰਜਾਬ ਦੀ ਸਰਕਾਰ ਹੁਣ ਸੁਪਰੀਮ ਕੋਰਟ ਨੂੰ ਵੀ ਛਿੱਕੇ ਤੇ ਟੰਗੀ ਆਉਂਦੀ ਕਾਨੂੰਨ ਨੂੰ ਵੀ ਛਿੱਕੇ ਛਿੱਕੇ ਤੇ ਟੰਗੀ ਆਉਂਦੀ ਤੇ ਆਪ ਹੀ ਪੁਲਿਸ ਆਪ ਹੀ ਜੱਜ ਆਪ ਹੀ ਸਾਰਾ ਫੈਸਲਾ ਕਰਨ ਵਾਲੇ ਤੇ ਆਪ ਹੀ ਘਰ ਢਾ ਦਿਓ ਇਹ ਬਹੁਤ ਗਲਤ ਪ੍ਰਕਿਰਿਆ ਚਲਾਈ ਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਦੇ ਕਹਿਣ ਤੇ ਚਲਾਈ ਪਤਾ ਨਹੀਂ ਕਿਹਦੇ ਕਹਿਣ ਤੇ ਉੱਤੇ ਚਲਾਈ ਆ ਔਰ ਮੈਂ ਇਹ ਕਹਿਣਾ ਚਾਹਣਾ ਚਲੋ ਇਹ ਮੰਨ ਕੇ ਚਲੋ ਕਿ ਤੂੰ ਸਹੀ ਨਸ਼ੇ ਦੇ ਤਸਕਰਾਂ ਦੇ ਘਰ ਟਾ ਰਿਆਂ ਤੁਸੀਂ فرض ਕਰੋ 10 ਜਿਹੜੇ ਹੈਗੇ ਨੇ ਘਰ ਟਾਏ ਨੇ ਉਹਨਾਂ ਚੋਂ ਮੰਨ ਲਿਆ ਕਿ 9 ਬੰਦੇ ਨਸ਼ਾ ਵੇਚਦੇ ਹੋਣਗੇ ਮੰਨ ਲਿਆ ਸਜ਼ਾ ਦਿੱਤੀ ਆ ਇੱਕ ਵੀ ਬੇਗੁਨਾ ਦਾ ਜੇ ਤੁਸੀਂ ਗਲਤ ਧਾਤਤਾ ਨਾ ਉਹਦੀ ਬਦਸੀਸ ਖਾ ਜਾਵੇਗੀ ਤੁਹਾਨੂੰ ਔਰ ਮੈਂ ਕੇਜਰੀਵਾਲ ਨੂੰ ਕਹਿਣਾ ਚਾਹਣਾ ਤੁਸੀਂ ਨਸ਼ੇ ਦੇ ਵੱਡੇ ਵੱਡੇ ਬਿਆਨ ਦੇ ਰਹੇ ਪਹਿਲਾਂ ਭਗਵੰਤ ਮਾਨ ਦਾ ਤਾਂ ਨਸ਼ਾ ਚੜਾ ਕੇ ਦਿਖਾ ਦਿਓ ਪਹਿਲਾਂ ਭਗਵੰਤ ਮਾਨ ਦੀ ਜਿਹੜੀ ਰੋਜ਼ दारू ਦੀ ਇਹਦੀ ਇੱਕ ਆਦਤ ਹੈ ਪਤਾ ਨਹੀਂ ਹੋਰ ਕੀ ਨਸ਼ਾ ਕਰਦਾ ਹੋਊਗਾ ਕਦੀ ਕਿਤੇ ਡਿੱਗਦਾ ਯਾਰ ਕਦੀ ਕਿਤੇ ਡਿੱਗਦਾ ਨਹੀਂ ਡਿੱਗਿਆ ਇਹ ਲੇਕ 뷰 ਗੈਸਟ ਹਾਊਸ ਪੰਜਾਬ ਦੇ ਵਿਧਾਨ ਸਭਾ ਦੇ ਸੈਸ਼ਨ ਤੋਂ 2 ਦਿਨ ਪਹਿਲਾਂ ਉੱਥੇ ਜ਼ਿਆਦਾ ਨਸ਼ਾ ਕਰਕੇ ਇਹ ਪੁੰਜੇ ਡਿੱਗਿਆ ਵਾ ਇਹਦੀ ਅੱਖ ਤੇ ਸੱਟ ਲੱਗੀ ਆ ਉਸ ਦਿਨ ਦਾ ਐਨਕ ਪਾ ਰਿਆ ਵਾ ਪੰਜਾਬ ਦੀ ਵਿਧਾਨ ਸਭਾ ਚ ਐਨਕ ਪਾ ਕੇ ਆਏ ਸੀਗਾ ਇਟ ਆਲਸੋ ਸਪੀਕਸ ਕਿ ਇਹ ਹਿਪੋਕ੍ਰੇਸੀਆ ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਨਸ਼ਾ ਨਵੇਟ ਨੇ ਪੰਜਾਬ ਚ ਦੂਜੇ ਪਾਸੇ ਤੁਹਾਡਾ ਮੁੱਖ ਮੰਤਰੀ ਕਦੀ ਕਿਤੇ ਥੋੜੇ ਦਿਨ ਪਹਿਲਾਂ ਇੱਥੇ ਹੁਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਆਣ ਕੇ ਸ਼ਾਇਦ ਉਹ ਡੈਮ ਦੇ ਉੱਤੇ ਜਾ ਕੇ ਇੱਕ ਵਰਦੀ ਧਾਰੀ ਲੜਕੀ ਜਿਹੜੀ ਆਈਪੀਐਸ ਅਸ਼ਾਦੰਦਰ ਅੰਡਰ ਟ੍ਰੇਨਿੰਗ ਐਸਐਚਯੂ ਲਾਇਆ ਉਹਨੂੰ ਚੋਹਾਲ ਡੈਮ ਚ ਉੱਥੇ ਇਹਨੇ ਮਿਸਬੀਹ ਕੀਤਾ ਇੱਕ ਵਰਦੀ ਧਾਰੀ ਔਰਤ ਨਾਲ ਐ ਅੰਡਰ ਦ ਇਨਫਲੂਐਂਸ ਆਫ ਲਿਕਰ ਅੰਡਰ ਦ ਇਨਫਲੂਐਂਸ ਆਫ ਡਰੱਗਸ ਆਈ ਵੁੱਡ ਸੇ ਨਸ਼ੇ ਦੀ ਹਾਲਤ ਵਿੱਚ ਤੋਂ ਕੇਜਰੀਵਾਲ ਸਾਹਿਬ ਪਹਿਲਾਂ ਦੂਜਿਆਂ ਦਾ ਨਸ਼ਾ ਨਵੇੜ ਨੂੰ ਪੰਜਾਬ ਪਹਿਲਾਂ ਆਪਣੇ ਮੁੱਖ ਮੰਤਰੀ ਦਾ ਨਸ਼ਾ ਛਡਾ ਕੇ ਜਿਹੜਾ ਤੁਸੀਂ ਦਿਖਾਓ ਔਰ ਮੈਂ ਮੇਰਾ ਗਵੰਡੀ ਪਿੰਡ ਹੈ ਇੱਥੇ ਆ ਲਿੱਟਾ ਮੈਂ ਬੈਠਾ ਇੱਥੇ ਮੇਰਾ ਪਿੰਡ ਰਾਮਗੜ੍ਹ ਹੈ ਲਿੱਟਾਂ ਦਾ ਸਾਡਾ ਇੱਕ ਬਹੁਤ ਬਹੁਤ ਹੋਣਹਾਰ ਜ਼ੁਰਤ ਵਾਲਾ ਜਸਵੀਰ ਸਿੰਘ ਲਿੱਟਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਹੈ ਉਹਨੂੰ ਹੌਸ ਰੈਸਟ ਕੀਤਾ ਹੋਇਆ ਉਹਨਾਂ ਦੇ ਪਿੰਡੋਂ ਮੈਨੂੰ ਬਹੁਤ ਫੋਨ ਆਏ ਕਿ ਉਹਨੂੰ ਰਾਤ ਦਾ ਨਜ਼ਰਬੰਦ ਕੀਤਾ ਹੋਇਆ ਘਰ ਦੇ ਵਿੱਚ ਫੋਨ ਵੀ ਖੋਲ ਲੈਂਦੇ ਨੇ ਕੋਈ ਆਪਣੀ ਗੱਲ ਵੀ ਨਾ ਕਰ ਸਕੇ ਸੋ ਮੇਰੇ ਵੀਰੋ ਆ ਇਹਦਾ ਅਸਲੀ ਚਿਹਰਾ ਜਿਹੜਾ ਹੁਣ ਬਿਲਕੁਲ ਇਹਦਾ ਪੇ ਚਿਹਰਾ ਬੇਨਕਾਬ ਹੋ ਚੁੱਕਾ ਵਾ ਸਾਰੀ ਦੁਨੀਆ ਦੇ ਸਾਹਮਣੇ ਜੋ ਬੀਜੇਪੀ ਉਹਨੂੰ ਹੁਕਮ ਕਰਦੀ ਆ ਕਿ ਸਾਡੇ ਨੌਜਵਾਨਾਂ ਨੂੰ ਫੜ ਕੇ ਅੰਦਰ ਦੇ ਦੇ ਜੇਲ੍ਹਾਂ ਭੇਜ ਦੇ ਇਹ ਜੀ ਜਨਾਬ ਕਰਦਾ ਫਿਰ ਕਹਿੰਦੇ ਕਿਸਾਨਾਂ ਨੂੰ ਦੇ ਅੰਦੋਲਨ ਨੂੰ ਕੁਚਲ ਦੇ ਉਹਨਾਂ ਨੂੰ ਫੜ ਕੇ ਅੰਦਰ ਦੇ ਦੇ ਇਹ ਕਹਿੰਦਾ ਜੀ ਜਨਾਬ ਮੈਂ ਤੁਹਾਡਾ ਹੁਕਮ ਲਾਗੂ ਕਰੂੰਗਾ ਆ ਪੰਜਾਬ ਨੂੰ ਅੱਜ ਇੱਕ ਪੁਲਿਸ ਸਟੇਟ ਇੱਕ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਉਹ ਬਣਾ ਦਿੱਤੀ ਆ ਠੀਕ ਆ ਸਮਾਂ ਹੈਗਾ ਇਹਨਾਂ ਦੇ ਕੋਲ 1 ਸਾਲ ਡੇਢ ਸਾਲ ਪਰ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਅਗਰ ਇਹ ਸਾਡੇ ਨਾਲ ਇਦਾਂ ਮਿਸਬੀਹੇਵ ਕਰਦੇ ਆ ਤੁਸੀਂ ਵੀ ਇਹਨਾਂ ਦੇ ਐਮ ਐਲ ਏਜ਼ ਦਾ ਤੇ ਮਨਿਸਟਰਜ਼ ਦਾ ਬੋਇਕਾਟ ਕਰੋ ਛੋਟੇ ਛੋਟੇ ਗ੍ਰਾਂਟ ਲੈਣ ਦੇ ਲਾਲਚ ਵਿੱਚ ਐਵੇਂ ਪਟੇ ਨਾ ਫਵਾਉ ਇਹਨਾਂ ਦੇ ਆਪਾਂ ਪੰਜਾਬ ਦੇ ਬਹਾਦਰ ਲੋਕਾਂ ਦੀ ਔਲਾਦ ਆ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਛੋਟੇ ਛੋਟੇ ਸੈਭਜਾਦੇ ਮੈਂ ਪਹਿਲਾਂ ਵੀ ਕਿਹਾ ਸੁੱਖਾ ਸਿੰਘ ਮਤਾਬ ਸਿੰਘ ਬੂਤਾ ਸਿੰਘ ਗਰਜਾ ਸਿੰਘ ਮਾਈ ਭਾਗੋ ਤੇ ਭਾਈ ਜੇਤਾ ਇਤਿਹਾਸ ਤਾਂ ਦੇਖੋ ਆਪਣਾ ਤੇ ਸਾਡੇ ਤੇ ਰਾਜ ਇਹ ਸਿਰਫ ਪੁਲਿਸ ਤੇ ਸਾਰੇ ਨਹੀਂ ਕਰ ਰਹੇ ਨੇ ਅੱਜ ਇਸ ਕਰਕੇ ਇਹਨਾਂ ਦਾ ਬੁਆਇਕਾਟ ਕਰੋ ਇਹਨਾਂ ਨੂੰ ਪੁੱਛੋ ਸਵਾਲ ਭਗਵੰਤ ਮਾਨੀ ਕਹਿੰਦਾ ਹੁੰਦਾ ਸੀ ਨਾ ਕਿ ਸਵਾਲ ਪੁੱਛਿਆ ਕਰੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੀ ਇਹਨਾਂ ਦਾ ਕੋਈ ਐਮਐਲਏ ਮਿਨਿਸਟਰ ਤੁਹਾਡੇ ਪਿੰਡ ਆਉਂਦਾ ਜਾਂ ਕਸਬੇ ਸ਼ਹਿਰ 'ਚ ਉਹਨੂੰ ਸਵਾਲ ਪੁੱਛੋ ਕਿ ਤੁਸੀਂ ਸਾਡੇ ਕਿਸਾਨਾਂ ਦੀਆਂ ਗੱਲਾਂ ਕਿਉਂ ਨਹੀਂ ਮੰਨ ਰਹੇ ਤੁਸੀਂ ਕੰਦ ਤਾ ਕੀ ਢਵਾਉਣੀ ਸੀ ਤੁਸੀਂ ਉਹਨਾਂ ਨੂੰ ਦਿੱਲੀ ਦਾ ਕੀ ਜਾਣ ਦੇਣਾ ਸੀਗਾ ਤੁਸੀਂ ਤਾਂ ਆਪਣੀ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਕਿਸਾਨ ਨੇਤਵਾਂ ਨੇਤਾਵਾਂ ਨੂੰ ਅੱਜ ਅੰਦਰ ਡੱਕ ਦਿੱਤਾ ਹੈ ਪੁਲਿਸ ਸਟੇਟ ਬਣਾ ਦਿੱਤੀ ਐਮਰਜੈਂਸੀ ਲਾ ਦਿੱਤੀ ਆ ਇਸ ਕਰਕੇ ਇਹਦੀ ਮੈਂ ਸਖਤ ਤੋਂ ਸਖਤ ਸ਼ਬਦਾਂ ਜਿ ਵਿੱਚ ਖੇਦੀ ਕਰਦਾ ਹਾਂ ਔਰ ਮੈਂ ਫਿਰ ਪ੍ਰੋਸਾ ਦਵਾਣਾ ਚਾਹੁੰਦਾ ਕਿ ਜੋ ਵੀ ਪ੍ਰੋਗਰਾਮ ਐਸਕੇਮ ਦੇਵੇਗੀ ਸਾਡਾ ਜਿਹੜਾ ਕਾਂਗਰਸ ਪਾਰਟੀ ਦਾ ਕਿਸਾਨ ਮੰਗ ਉਹ ਤੁਹਾਡੀ 100% ਹਮਾਇਤ ਕਰੇਗਾ ਮੇਰੇ ਨਾਲ ਜੁੜਨਾ ਸੇ ਤੁਹਾਡਾ ਸਾਰਾ ਦਾ